ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਦੇਗ ਤੇਗ ਫਤਿਹ! ਦੇਗ ਤੇਗ ਫਤਿਹ! ਪੰਥ ਕੀ ਜੀਤ! ਪੰਥ ਕੀ ਜੀਤ! ਰਾਜ ਕਰੇਗਾ ਖਾਲਸਾ! ਰਾਜ ਕਰੇਗਾ ਖਾਲਸਾ! ਦੇਗ ਤੇਗ ਫਤਿਹ! ਪੰਥ ਕੀ ਜੀਤ! ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ! ਆਜੋ, ਆਜੋ ਜੀ, ਆਜੋ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ!
ਮਹਾਨ ਹੈ। ਆ ਗੱਡੀ ਮੋੜ ਲਓ, ਗੱਡੀ ਮੋੜ ਲਓ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ! ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ! ਬਾਪੂ ਤਰਸੇਮ ਸਿੰਘ ਖਾਲਸਾ ਜਿੰਦਾਬਾਦ! ਬਾਪੂ ਤਰਸੇਮ
ਜਿੰਦਾਬਾਦ, ਜਿੰਦਾਬਾਦ।
ਗੁਰੂ ਨੇ ਕਿਰਪਾ ਕਰਕੇ ਸ਼ਹੀਦ ਬੇਅੰਤ ਸਿੰਘ ਦਾ ਅਸਲ ਪਰਿਵਾਰ ਇਸ ਧਰਤੀ ਉੱਤੇ ਭੇਜਿਆ, ਸਰਬਜੀਤ ਸਿੰਘ ਖਾਲਸਾ।
ਬੋਲੇ ਫਤਿਹ ਭਾਵੇ। ਸਤਿ ਸ੍ਰੀ ਅਕਾਲ।
ਤੀਜਾ, ਅਸੀਂ ਜਦ ਅੱਗੇ ਸਰੋਪੇ ਪਾਉਂਦੇ ਸੀ, ਉੱਤੋਂ ਹੱਸਦੇ ਸੀ, ਅੰਦਰੋਂ ਰੋਂਦੇ ਸੀ। ਕਿਸੇ ਤਮਾਕੂ ਖਾਣੇ ਵਾਲੇ ਨੂੰ, ਕਿਸੇ ਠੱਗ ਚੋਰ ਨੂੰ ਸਰੋਪੇ ਪਾ ਕੇ ਜੈਕਾਰੇ ਛੱਡਦੇ ਸੀ। ਅੱਜ ਸਾਨੂੰ ਫਖਰ ਵੀ ਆ ਤੇ ਸਾਡਾ ਕਾਲਜਾ ਫਖਰ ਨਾਲ ਉੱਚਾ ਹੋ ਗਿਆ। ਅੱਜ ਅਸੀਂ ਸਰੋਪੇ ਪੰਥ ਦਰਦੀਆਂ ਨੂੰ ਪਾਵਾਂਗੇ। ਅੱਜ ਜਿਹੜੇ ਸਰੋਪਿਆਂ ਦਾ ਮੁੱਲ ਪੈਣਾ।
ਬੋਲੇ ਨਿਹਾਲ।
ਆਹ ਸਰਦਾਰ ਦਰਸ਼ਨ ਸਿੰਘ ਬੈਠਾ ਤੇ ਸਰਦਾਰ ਕਰਨੈਲ ਸਿੰਘ ਬੈਠਾ, ਇਹ ਦੋ ਸੱਜਣ ਗਵਾਹ ਨੇ। ਮੈਂ ਇਹਨਾਂ ਨੂੰ ਕੱਲ੍ਹ ਨੂੰ ਕਿਹਾ ਸੀ, ਮੈਂ ਕਿਹਾ ਜਿਹੜੇ ਸਰੋਪੇ ਲਏ ਨੇ ਨਾ, ਇਹਨਾਂ ਨੂੰ ਉੱਚੀ ਜਗ੍ਹਾ ਰੱਖ ਲਿਓ, ਅਸਲ ਸਰੋਪਿਆਂ ਦੇ ਵਾਰਸ ਕੱਲ੍ਹ ਨੂੰ ਆਉਣੇ, ਹੱਥ ਧੋ ਕੇ ਦਿਓ, ਸੁੱਚੇ ਹੱਥ ਨਾਲ, ਕਿਉਂਕਿ ਨਾ ਸਰੋਪੇ ਸੰਭਾਲਣ ਜੋਗੇ ਸੀ ਤੇ ਨਾ ਅਸੀਂ ਸਰੋਪੇ ਦੇਣ ਜੋਗੇ ਸੀ। ਇਸ ਕਰਕੇ ਮੈਂ ਤਾਂ ਗੁਰੂ ਦਾ ਕਰਜ਼ਦਾਰ ਹਾਂ। ਇਸ
ਸੰਗ ਹਮ ਕੋ ਮਨ ਆਈ, ਏਕ ਪਿਤਾ ਏਕਸ ਕੇ ਹਮ ਬਾਰਕ। ਸਾਨੂੰ ਗੁਰੂ ਨੇ ਤੇ ਕੋਈ ਸਾਡੇ 'ਚ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਕਿਸ ਤਰ੍ਹਾਂ ਦਾ ਵਿਤਕਰਾ ਨਹੀਂ ਰੱਖਿਆ। ਤੇ ਅੱਜ ਸਾਡੀ ਹਾਲਤ ਕੀ ਪਈ ਹੋਈ ਹੈ? ਆਪਾਂ ਛੋਟੀਆਂ ਛੋਟੀਆਂ ਗੱਲਾਂ ਤੇ ਪਤਾ ਨਹੀਂ ਕਿੰਨੀ ਕੁ ਈਰਖਾ ਕਰੀ ਜਾ ਰਹੇ ਹਾਂ, ਕਿੰਨਾ ਕੁ ਇੱਕ ਦੂਜੇ ਤੇ। ਅਸੀਂ ਦੂਜਿਆਂ ਨਾਲ ਤੇ ਕੀ ਲੜਨਾ, ਅਸੀਂ ਆਪਸ ਵਿੱਚ ਲੜ ਕੇ ਜਿਹੜੀ ਸਾਡੀ ਤਾਕਤ ਹੈ ਸਾਰੀ ਉਹ ਇੱਥੇ ਖਤਮ ਕਰੀ ਜਾ ਰਹੇ ਹਾਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਤੇ ਆਪਾਂ ਸਾਰੇ ਜਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਉਹ ਸਾਡੇ ਤੇ ਤਰਸ ਕਰਨ ਕਿ ਸਾਡੀ ਖੁਆਰੀ ਬਹੁਤ ਹੋ ਚੁੱਕੀ ਹੈ ਤੇ ਸਾਨੂੰ ਕੋਈ ਸਿੱਧਾ ਰਸਤਾ ਬਖਸ਼ਣ, ਅਸੀਂ ਇੱਕ ਹੋ ਸਕੀਏ, ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਸਕੀਏ ਤੇ ਅਸੀਂ ਉਹ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀਏ। ਉਹ ਕਰਨਾ ਕਰਾਵਣਾ।
ਗੱਲਾਂ ਬਹੁਤ ਕਰਨ ਨੂੰ ਦਿਲ ਕਰਦਾ ਸੀ, ਕਿਉਂਕਿ ਬੜੇ ਔਖੇ ਸਮੇਂ ਦੇ ਵਿੱਚੋਂ ਅਸੀਂ ਲੰਘੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ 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 ਸ਼ੁਕਰੀਆ, ਧੰਨਵਾਦ ਆ ਕਿ ਜਿਨ੍ਹਾਂ ਨੇ ਐਮਪੀ ਦੀਆਂ ਦੋ ਸੀਟਾਂ ਦੇ। ਸੱਚੇ ਪਾਤਸ਼ਾਹ ਤੂੰ ਮਿਹਰ ਕਰ। ਮੇਰਾ ਖਿਆਲ ਆ ਵੀ 15 ਤੋਂ ਬਾਅਦ ਸਭ ਤੋਂ ਵੱਧ ਚਿੱਠੀਆਂ ਸੁਖਬੀਰ ਬਾਦਲ ਨੂੰ ਦਾਸ ਨੇ ਲਿਖੀਆਂ ਨੇ, ਕਿਉਂਕਿ ਮੇਰੇ ਨਾਲ ਬਹੁਤ ਮਿੱਤਰਤਾ ਸੀ ਉਸ ਬੰਦੇ ਦੀ। ਜਿੱਦਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਤੇ ਮੈਂ ਉਹਨੂੰ ਕਿਹਾ ਵੀ ਅੱਜ ਤੋਂ ਬਾਅਦ ਆਪਣਾ ਨਾਤਾ ਟੁੱਟ ਗਿਆ। ਮੈਨੂੰ ਬੜੇ ਬੰਦਿਆਂ ਨੇ ਕਿਹਾ ਜੀ ਇਦਾਂ ਉਦਾਂ। ਮੈਂ ਕਿਹਾ ਵੀ ਕੁਛ ਨਹੀਂ, ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਆ। ਦੋ ਹੀਰੇ ਸਿੱਖ ਕੌਮ ਦੇ ਜਰਨੈਲ ਸਾਡੀ ਝੋਲੀ ਪਾਏ ਨੇ। ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ। ਅੱਜ ਇੱਕ ਬਹੁਤ ਵੱਡੀ ਗੱਲ ਹੋ ਗਈ ਪਾਇਲ ਦੀ ਧਰਤੀ ਤੋਂ ਕਿ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ 2027 ਦੀਆਂ ਚੋਣਾਂ ਜਿੱਤਣ ਦਾ ਵੀ ਹੋਕਾ ਦਿੱਤਾ। ਇਹ ਸਾਡੇ ਮਨ ਦਾ ਚਾਅ ਸੀ ਕਿ ਠੀਕ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤਣੀ ਹੋਰ ਗੱਲ ਆ, ਪਰ ਜੇ ਕਿਤੇ ਸਰਕਾਰ ਬਣ ਜੇ ਤਾਂ ਨਜ਼ਾਰਾ ਕੋਈ ਹੋਰ ਆਊਗਾ। ਮਨ ਦੀ ਜਿਹੜੀ ਗੱਲ ਸੀ, ਵੀਰ ਜੀ ਨੇ ਆਪ ਹੀ ਪੂਰੀ ਕਰ ਦਿੱਤੀ ਆ। ਬਹੁਤ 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 ਧੰਨਵਾਦ ਆ ਬਾਪੂ ਜੀ ਦਾ, ਧੰਨਵਾਦ ਆ ਜਿਹੜੇ ਸਾਡਾ ਮਾਰਗਦਰਸ਼ਨ, ਕਿੰਨਾ ਹੌਸਲਾ, ਇੰਨੀ ਵੱਡੀ ਉਮਰ ਦੇ ਵਿੱਚ ਵੀ ਮੈਂ ਕਹਿੰਦਾ ਸਾਡੇ ਤੋਂ ਵੱਧ ਦਿਨ ਰਾਤ ਕੰਮ ਕਰਦੇ ਨੇ। ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ। ਆਪ ਜੀ ਜਿੰਨੇ ਇੱਥੇ
ਜੀ, ਧੰਨਵਾਦੀ ਦੌਰਾ ਹੀ ਸੀ ਸਾਡਾ ਤੇ ਹੁਣ ਜਿੱਤਣ ਤੋਂ ਬਾਅਦ ਜਿੱਦਾਂ ਸੰਗਤ ਚਾਹੁੰਦੀ ਹੈ ਮਿਲਣਾ, ਰਾਬਤਾ ਕਰਨਾ, ਤੇ ਦੋਨੋਂ ਹੀ ਕੰਮ ਹੋ ਜਾਂਦੇ ਆ। ਅਸੀਂ ਸੰਗਤ ਨੂੰ ਮਿਲ ਵੀ ਲੈਂਦੇ ਆ, ਧੰਨਵਾਦ ਵੀ ਕਰ ਦਿੰਦੇ ਆ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਤਿਆਰ ਕੀਤੀ ਗਈ ਹੈ?
ਬਾਪੂ ਹੀ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹਿਲਾਂ ਤੇ ਅਸੀਂ ਇਸ ਇਲਾਕਾ ਨਿਵਾਸੀਆਂ ਦਾ, ਗੁਰੂ ਘਰ ਦੀ ਕਮੇਟੀ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਇੱਕ ਬਹੁਤ ਵੱਡੀ ਪੰਥਕ ਇਕੱਤਰਤਾ ਰੱਖੀ, ਉਹ 'ਚ ਜਿਹੜਾ ਸਾਨੂੰ ਮਾਣ ਸਨਮਾਨ ਵੀ ਦਿੱਤਾ ਤੇ ਦੂਸਰਾ ਜੋ ਪੰਥਕ ਮਸਲੇ ਸੀ ਉਹ ਵੀ ਵਿਚਾਰੇ ਗਏ।
ਵਾਹਿਗੁਰੂ ਜੀ ਕੀ।
ਉਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਜੋ ਆ ਰਹੀ ਇਲੈਕਸ਼ਨ, ਸ਼ਾਇਦ ਪਤਾ ਨਹੀਂ ਅਜੇ ਕੋਈ ਸੰਭਾਵਨਾ ਤੇ ਪਤਾ ਨਹੀਂ ਕਿੰਨਾ ਚਿਰ ਲੱਗੇ, ਉਹਦੀਆਂ ਵੋਟਾਂ ਦੀ ਜੋ ਤਰੀਕ ਹੈ ਇੱਕ ਹਫ਼ਤਾ ਰਹਿ ਗਈ। ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਜਗ੍ਹਾ ਜਗ੍ਹਾ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਆਪਣੇ ਅਧਿਕਾਰ ਦੀ ਵਰਤੋਂ ਕਰਕੇ ਬਦਲਾਅ ਲਿਆ ਸਕਦੇ ਜੋ। ਤੁਸੀਂ ਆਪਣਾ ਅਧਿਕਾਰ ਵੋਟ ਦਾ, ਵੋਟ ਬਣਾਓ, ਜੋ ਤੁਹਾਡਾ ਅਧਿਕਾਰ ਆ ਉਹਦੀ ਵਰਤੋਂ ਕਰਕੇ ਆਪਾਂ ਜੋ ਸਾਡੀਆਂ ਸੰਸਥਾਵਾਂ 'ਚ ਨਿਘਾਰ ਆ ਚੁੱਕਾ ਉਹਨੂੰ ਆਪਾਂ ਦੁਬਾਰਾ ਸੁਰਜੀਤ ਕਰਨ ਵਾਸਤੇ, ਅਕਾਲੀ ਸੋਚ ਨੂੰ ਦੁਬਾਰਾ ਖੜ੍ਹੀ ਕਰਨ ਵਾਸਤੇ ਆਪਾਂ ਜਿਹੜਾ ਹੈ ਇਹ ਇੱਥੋਂ ਸ਼ੁਰੂਆਤ ਕਰੀਏ।
ਜਿਹੜੇ ਪਿਛਲੇ 30-35 ਸਾਲਾਂ ਤੋਂ ਵੱਖੋ ਵੱਖਰੀਆਂ ਜੇਲ੍ਹਾਂ ਵਿੱਚ ਬੰਦੀ ਸਿੰਘ ਨੇ, ਉਹਨਾਂ ਬਾਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ?
ਇਹ ਸਾਰਾ ਕੁਛ ਜੀ ਜਦੋਂ ਕੁਛ ਆਵਰ ਆਪਾਂ ਤਾਂ ਹੁਣ ਦਿਨ ਰਾਤ ਧਰਨੇ ਵੀ ਧਰਨੇ, ਕੌਮੀ ਇਨਸਾਫ ਮੋਰਚਾ ਵੀ ਲਾ ਲਿਆ, ਹੋਰ ਵੀ ਆਪਾਂ ਬਥੇਰੇ ਯਤਨ ਕਰਕੇ ਦੇਖੇ, ਸਰਕਾਰ ਸਾਡੀ ਕੋਈ ਗੱਲ ਸੁਣ ਹੀ ਨਹੀਂ ਰਹੀ। ਇਸ ਕਰਕੇ ਆਪਾਂ ਸੋਚਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਜਿੱਦਾਂ ਸਰਬਜੀਤ ਸਿੰਘ ਹੁਣਾਂ ਨੇ ਕਿਹਾ 27 'ਚ ਆਪਣੀ ਸਰਕਾਰ ਆਵੇ ਜਾਂ ਸ਼੍ਰੋਮਣੀ ਕਮੇਟੀ ਆਪਣੇ ਹੱਥ 'ਚ ਹੋਵੇ, ਆਪਾਂ ਕੋਈ ਸਰਕਾਰ 'ਤੇ ਇਹੋ ਜਿਹਾ ਦਬਾਅ ਬਣਾ ਸਕੀਏ ਕਿ ਜਿਹੜਾ ਆਪਾਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਸਕੀਏ, ਜਿਹੜਾ ਸਾਡਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਮਸਲਾ ਉਹਨੂੰ ਵੀ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਲਵਾ ਸਕੀਏ ਤੇ ਗੁਰੂ ਮਹਾਰਾਜ ਦੀ ਜਿਹੜੀ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਇਹੋ ਜਿਹਾ ਸਿਸਟਮ ਲਿਆ ਜਾਵੇ।
ਬਾਪੂ ਜੀ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ ਆ, ਖਾਲਿਸਤਾਨ ਦੀ ਗੱਲ ਕਰਦੇ ਆ,
ਇਸ ਮੁੱਦੇ ਨੂੰ ਲੈ ਕੇ ਜੀ, ਇਸ ਮੁੱਦੇ ਨੂੰ ਲੈ ਕੇ ਜੀ।
ਹਾਂਜੀ।
ਕਿ ਤੁਸੀਂ ਦੇ ਹਾਮੀ ਹੋ ਖਾਲਿਸਤਾਨ ਦੇ?
ਨਹੀਂ, ਅਸੀਂ ਤੇ ਖਾਲਸਾ ਰਾਜ ਦੇ ਹਾਮੀ ਹਾਂ ਜੀ, ਜਿਹਦੇ 'ਚ ਸਾਰਿਆਂ ਨੂੰ ਇਨਸਾਫ ਮਿਲਦਾ ਹੋਵੇ।
ਖਾਲਿਸਤਾਨ ਕਿੱਦਾਂ ਬਣੇਗਾ? ਵੋਟ ਬੈਂਕ ਨਾਲ ਬਣੇਗਾ ਜਾਂ ਬੈਲਟ ਨਾਲ ਬਣੇਗਾ?
ਨਹੀਂ, ਇਹ ਜੀ ਇਹ ਤੇ ਲੋਕਾਂ ਦੀ ਰਾਏ ਨਾਲ ਬਣਨਾ ਜੀ। ਲੋਕਾਂ ਨੂੰ ਜਦੋਂ ਜੇ ਰਾਜ ਤੋਂ ਇਹ ਤੰਗ ਆ, ਜਿੱਦਾਂ ਦਾ ਹਾਲਾਤ ਬਣੇ ਪਏ ਆ, ਸਾਰੇ ਲੋਕ ਚਾਹੁੰਦੇ ਕੋਈ ਚੰਗਾ ਪ੍ਰਬੰਧ ਆਵੇ, ਚੰਗਾ ਰਾਜ ਆਵੇ।
ਅੱਜ ਖਾਲਸਾ ਪੰਥ ਦੀ ਗੱਲ ਕੀਤੀ ਗਈ ਹੈ, ਜਸਵੰਤ ਸਿੰਘ ਖਾਲੜਾ ਸ਼ਹੀਦੀ ਜਿਹੜਾ, ਕਿਸੇ ਬੁਲਾਰੇ ਨੇ ਗੱਲ ਨਹੀਂ ਕੀਤੀ ਸਿੱਖ ਪੰਥ ਵੱਲੋਂ, ਉਹ ਕਿਉਂ?
ਹਾਂਜੀ। ਨਹੀਂ, ਅਸੀਂ ਪਰਸੋਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਆਏ ਹਾਂ, ਸਰਬਜੀਤ ਸਿੰਘ ਉੱਥੇ ਅਸੀਂ ਆਏ ਹਾਂ।
ਮਨਾ ਕੇ ਹੀ ਆਏ ਆ ਜੀ, ਪਰਸੋਂ ਸ਼ਹੀਦੀ ਦਿਹਾੜੇ ਤੇ ਹੀ ਸੀ।
ਉੱਥੇ ਉਹਨਾਂ ਨੂੰ, ਉਹ ਸਾਡੀ ਬਹੁਤ ਸਰਮੌਰ ਹਸਤੀ ਹੈ ਜੀ, ਉਹਨਾਂ ਨੇ ਆਪਣੀ ਜਾਨ ਦੀ ਆਹੁਤੀ ਕੌਮ ਦੀ ਚੜ੍ਹਦੀ ਕਲਾ ਲਈ ਲਾਈ ਆ।
ਖਾਲਸਾ ਜੀ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਚੋਣਾਂ ਨੇ, ਇਸ ਵਿੱਚ ਇੱਕ ਜਾਤ ਦਾ ਖਾਨਾ ਸੀਗਾ, ਉਹਨੂੰ ਲੈ ਕੇ ਸੰਦੀਪ ਸਿੰਘ ਰਬਾਲੋ ਵੱਲੋਂ ਗੱਲ ਕੀਤੀ ਗਈ ਸੀ ਕਿ ਇਸ ਬੈਠਕ ਵਿੱਚ ਜੋ ਉਹ ਜਾਤ ਪਾਤ ਨੂੰ ਪ੍ਰਮੋਟ ਕਰਨ ਵਾਲਾ ਖਾਨਾ, ਉਸ ਤੇ ਵਿਚਾਰਾਂ ਕੀਤੀਆਂ ਜਾਣਗੀਆਂ। ਇਸ ਬਾਰੇ ਕੀ ਕਹਿਣਾ?
ਨਹੀਂ, ਇਹ ਜੀ ਇਹ ਸਰੇਆਮ ਸਾਡੇ ਧਰਮ 'ਚ ਦਖਲਅੰਦਾਜ਼ੀ, ਸਾਨੂੰ ਵੰਡਣ ਦੀ ਕੋਸ਼ਿਸ਼ ਹੈ। ਇਹ ਸਿੱਖ ਧਰਮ 'ਚ ਕੋਈ ਜਾਤ ਪਾਤ ਨਹੀਂ, ਕੋਈ ਉੱਚਾ ਨੀਚਾ ਨਹੀਂ ਆ। ਇਸ ਕਰਕੇ ਅਸੀਂ ਕਹਿੰਦੇ ਕਿ ਇਹ ਚੀਜ਼ਾਂ ਹਟਾਈਆਂ ਜਾਣੀਆਂ ਚਾਹੀਦੀਆਂ।
ਤੁਸੀਂ ਕਾਨੂੰਨੀ ਚਾਰਾਜੋਈ ਕਰਨ ਜਾ ਰਹੇ ਹੋ ਤੁਸੀਂ ਕੋਈ ਵਕੀਲ ਜਾਂ ਕੋਈ?
ਠੀਕ ਹੈ, ਅਸੀਂ ਦੇਖਦੇ ਹਾਂ ਸਲਾਹ ਕਰਕੇ, ਅਸੀਂ ਜੇ ਉਹ ਹੋ ਸਕਿਆ ਤੇ ਇਹ 'ਚ ਕਾਨੂੰਨੀ ਤੌਰ 'ਤੇ ਵੀ ਇਹਦੀ ਕਾਰਵਾਈ ਕਰਾਂਗੇ।
ਕੌਮੀ ਇਨਸਾਫ ਮੋਰਚੇ ਦੇ ਨਾਲ ਕਿਵੇਂ ਆਪਣਾ ਤਾਲਮੇਲ ਚੱਲ ਰਿਹਾ?
ਹਾਂਜੀ।
ਕੌਮੀ ਇਨਸਾਫ।